ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਮੌਜੂਦ ਆ। ਪੰਜ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਪੰਜ ਸਤੰਬਰ ਦੀ ਤਰੀਕ ਰੱਖੀ ਗਈ ਹੈ, ਪਰ ਉਸ ਤੋਂ ਪਹਿਲਾਂ ਅੱਜ ਨੋਮੀਨੇਸ਼ਨ ਦਾ ਦਿਨ ਸੀਗਾ। ਅੱਜ ਵੱਖ-ਵੱਖ ਉਮੀਦਵਾਰਾਂ ਵੱਲੋਂ ਆਪਣੀ ਨੋਮੀਨੇਸ਼ਨ ਨੂੰ ਫਾਈਲ ਕੀਤਾ ਗਿਆ ਆਪਣੇ ਡਿਪਾਰਟਮੈਂਟਾਂ ਦੇ ਅੰਦਰ, ਤੇ ਸਵੇਰੇ ਸਾਢੇ ਨੌ ਵਜੇ ਤੋਂ ਸਾਢੇ ਦਸ ਵਜੇ ਤੱਕ ਦਾ ਸਮਾਂ ਨਿਰਧਾਰਤ ਕੀਤਾ ਗਿਆ ਸੀ, ਘੰਟਾ। ਉਸ ਦੇ ਬਾਵਜੂਦ ਸੁਰੱਖਿਆ ਦੇ ਪੂਰੇ ਇੰਤਜ਼ਾਮ ਕੀਤੇ ਗਏ ਨੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਕਰਮੀ ਇੱਥੇ ਜਿਹੜੇ ਮੌਜੂਦ ਨੇ, ਕਿਉਂਕਿ ਜਿਹੜਾ ਯੂਨੀਵਰਸਿਟੀ ਪ੍ਰਸ਼ਾਸਨ ਹੈ ਉਸਨੇ ਆਪਣੀ ਸਿਕਿਉਰਿਟੀ ਦੇ ਨਾਲ ਜਿਹੜਾ ਆ ਚੰਡੀਗੜ੍ਹ ਪੁਲਿਸ ਵੀ ਜਿਹੜੀ ਹੈ ਉਹ ਇਹਦੀ ਤੈਨਾਤੀ ਕਰਵਾਈ ਗਈ ਹੈ ਯੂਨੀਵਰਸਿਟੀ ਦੇ ਵਿੱਚ, ਤਾਂ ਕਿ ਕੋਈ ਵੀ ਐਸੀ ਵਾਰਦਾਤ, ਐਸੀ ਘਟਨਾ ਨਾ ਹੋਵੇ ਜਿਹੜੀ ਇਲੈਕਸ਼ਨਾਂ ਨੂੰ ਪ੍ਰਭਾਵਿਤ ਕਰ ਸਕੇ। ਉਸ ਦੇ ਮੱਦੇਨਜ਼ਰ ਜਿਹੜੀ ਹੈ ਪੂਰੀ ਤਰ੍ਹਾਂ ਜਿਹੜੀ ਸਿਕਿਉਰਿਟੀ ਇੱਥੇ ਨਜ਼ਰ ਆ ਰਹੀ ਹੈ। ਇਸ ਸਮੇਂ ਅਸੀਂ ਬਿਲਕੁਲ ਸਟੂਡੈਂਟ ਪੁਆਇੰਟ ਦੇ ਉੱਤੇ ਮੌਜੂਦ ਹਾਂ। ਉਹ ਜਗ੍ਹਾ ਹੈ ਜਿੱਥੇ ਹਮੇਸ਼ਾ ਹੀ ਬਹੁਤ ਜ਼ਿਆਦਾ ਰੌਣਕ ਰਹਿੰਦੀ ਹੈ। ਹਾਲਾਂਕਿ ਅੱਜ ਬਰਸਾਤ ਦੇ ਚੱਲਦਿਆਂ, ਮੀਂਹ ਦੇ ਚੱਲਦਿਆਂ ਬਹੁਤ ਸਾਰੇ ਜਿਹੜੇ ਸਟੂਡੈਂਟ ਆ ਉਹ ਘੱਟ ਦੇਖਣ ਨੂੰ ਮਿਲ ਰਹੇ ਆ, ਪਰ ਇਸ ਦੇ ਬਾਵਜੂਦ ਵੀ ਜਿਹੜਾ ਆ ਇੱਥੇ ਸੁਰੱਖਿਆ ਦੇ ਪੂਰੇ ਇੰਤਜ਼ਾਮ ਉਹ ਕੀਤੇ ਗਏ ਨੇ। ਇੱਥੋਂ ਤੱਕ ਕਿ ਸੰਬੰਧਿਤ ਅਧਿਕਾਰੀਆਂ ਨੇ ਚੰਡੀਗੜ੍ਹ ਪੁਲਿਸ ਨਾਲ ਮਿਲ ਕੇ ਕੁਝ ਅੱਸੀ ਤੋਂ ਨੱਬੇ ਸਟੂਡੈਂਟ ਐਸੇ ਪੁਆਇੰਟ ਆਊਟ ਕੀਤੇ ਨੇ ਜਿਹੜੇ ਕਿ ਸ਼ਰਾਰਤ ਕਰ ਸਕਦੇ ਨੇ, ਉਹਨਾਂ ਉੱਤੇ ਨਿਗਾਹ ਵੀ ਰੱਖੀ ਜਾਵੇਗੀ। ਤੇ ਇਸ ਤੋਂ ਇਲਾਵਾ ਵੱਖ-ਵੱਖ ਜਗ੍ਹਾ ਤੇ ਕੈਮਰੇ ਵੀ ਇੰਸਟਾਲ ਕੀਤੇ ਜਾਣਗੇ, ਡਾਰਕ ਪੁਆਇੰਟ ਨੇ ਉੱਥੇ ਲਾਈਟਾਂ ਲਾ ਕੇ ਉਸ ਨੂੰ ਵੀ ਰੌਸ਼ਨ ਕੀਤਾ ਜਾਵੇਗਾ। ਹਰ ਤਰੀਕੇ ਨਾਲ ਜਿਹੜੀ ਹੈ ਇੱਥੇ ਸਟੂਡੈਂਟ ਪੁਆਇੰਟ ਤੇ ਜਿਹੜੀ ਹੈ ਉਹ ਜਿਹੜੀ ਹੈ ਸਿਕਿਉਰਿਟੀ ਦੇ ਚੌਕੰਨ ਜਿਹੜੇ ਪੁਲਿਸ ਵਾਲੇ ਉਹ ਰਹਿਣਗੇ। ਹਾਲਾਂਕਿ ਪੂਰੇ ਚੰਡੀਗੜ੍ਹ ਦੇ ਜਿਹੜੇ ਪੁਲਿਸ ਕਰਮੀਆਂ ਦੇ ਵਿੱਚੋਂ ਬਹੁਤ ਸਾਰੇ ਐਸੇ ਅਫਸਰ ਨੇ ਜਿਹੜੇ ਇੱਥੇ ਹੀ ਤੈਨਾਤ ਰਹਿਣਗੇ ਯੂਨੀਵਰਸਿਟੀ ਦੇ ਵੱਖ-ਵੱਖ ਕੋਨਿਆਂ ਦੇ ਵਿੱਚ, ਵੱਖ-ਵੱਖ ਜਗ੍ਹਾ ਦੇ ਵਿੱਚ, ਜਦ ਤੱਕ ਇਲੈਕਸ਼ਨ ਪੂਰੀ ਤਰ੍ਹਾਂ ਜਿਹੜੇ ਮੁਕੰਮਲ ਨਹੀਂ ਹੋ ਜਾਂਦੇ। ਸੋ ਇੱਥੇ ਹੀ ਬਹੁਤ ਸਾਰੇ ਅਜੇ ਵੀ ਪੁਲਿਸ ਕਰਮੀ ਮੌਜੂਦ ਆ, ਸਟੂਡੈਂਟ ਵੀ ਮੌਜੂਦ ਆ। ਸਟੂਡੈਂਟ ਨੂੰ ਬਿਲਕੁਲ ਫ੍ਰੀ ਛੱਡਿਆ ਗਿਆ ਹੈ, ਕੋਈ ਐਸੀ ਜਿਹੜੀ ਹੈ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾ ਰਹੀ, ਪਰ ਨਿਗਾਹ ਜ਼ਰੂਰ ਰੱਖੀ ਜਾ ਰਹੀ ਹੈ ਤਾਂ ਕਿ ਕੋਈ ਦਿੱਕਤ ਇਲੈਕਸ਼ਨ ਵੇਲੇ ਨਾ ਆ ਸਕੇ। ਸੋ ਇਹ ਪੂਰੇ ਇੰਤਜ਼ਾਮ ਨੇ ਚੰਡੀਗੜ੍ਹ ਪ੍ਰਸ਼ਾਸਨ ਵੱਲੋਂ ਵੀ, ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੀ। ਇਲੈਕਸ਼ਨਾਂ ਦੇ ਮੱਦੇਨਜ਼ਰ ਯੂਨੀਵਰਸਿਟੀ 'ਚ ਪੂਰੇ ਇੰਤਜ਼ਾਮ ਕੀਤੇ ਗਏ ਨੇ, ਸੁਖਾਵੇਂ ਢੰਗ ਨਾਲ ਇਲੈਕਸ਼ਨ ਕਰਵਾਏ ਜਾਣਗੇ। ਆਊਟਸਾਈਡਰ ਦਾ ਟੋਟਲ ਬੰਦ ਕੀਤਾ ਗਿਆ ਇੱਥੇ ਆਉਣਾ, ਤੇ ਪੂਰੀ ਨਜ਼ਰ ਜਿਹੜੀ ਉਹ ਬਣਾਈ ਰੱਖੇ ਹੋਏ ਨੇ। ਪਹਿਲਾਂ ਹਾਲਾਤ ਅਸੀਂ ਅੰਦਰਲੇ ਦੇਖੇ ਨੇ ਕਿ ਯੂਨੀਵਰਸਿਟੀ ਦੇ ਅੰਦਰ ਜਿਹੜੀ ਪੂਰੀ ਤਰ੍ਹਾਂ ਸੁਰੱਖਿਆ ਲਾਈ ਗਈ ਹੈ, ਹਰ ਇੱਕ ਸਟੂਡੈਂਟ ਪੁਆਇੰਟ ਨੂੰ ਕਵਰ ਕੀਤਾ ਜਾ ਰਿਹਾ। ਪਰ ਜੇਕਰ ਯੂਨੀਵਰਸਿਟੀ ਦੇ ਆਊਟਰ ਗੇਟ ਦੀ ਗੱਲ ਕੀਤੀ ਜਾਵੇ, ਬਾਹਰਲਾ ਗੇਟ ਹੈ ਜਿੱਥੇ ਕਿ ਸਿਕਿਉਰਿਟੀ ਪੂਰੀ ਜਿਹੜੀ ਉੱਥੇ ਲੱਗੀ ਹੋਈ ਹੈ, ਤਾਇਨਾਤ ਹੈ, ਤੇ ਇੱਥੇ ਹਰ ਇੱਕ ਗੱਡੀ ਨੂੰ ਆਉਣ ਜਾਣ ਵਾਲੇ ਨੂੰ ਚੈੱਕ ਕੀਤਾ ਜਾ ਰਿਹਾ ਹੈ। ਇੱਥੋਂ ਤੱਕ ਕਿ ਜਿਹੜੇ ਆਊਟਸਾਈਡਰ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਪੂਰੀ ਤਰ੍ਹਾਂ ਜਿਹੜੀ ਚੰਡੀਗੜ੍ਹ ਪੁਲਿਸ ਤੇ ਯੂਨੀਵਰਸਿਟੀ ਦੀ ਜਿਹੜੀ ਸਿਕਿਉਰਿਟੀ ਆ ਉਹ ਦੋਨੋਂ ਮਿਲ ਕੇ ਇੱਥੇ ਕੰਮ ਕਰਦੇ ਨਜ਼ਰ ਆ ਰਹੇ ਨੇ, ਤੇ ਆਊਟਸਾਈਡਰਸ ਨੂੰ ਜਿਹੜਾ ਇੱਥੇ ਰੋਕਿਆ ਜਾਂਦਾ, ਪੁੱਛਿਆ ਜਾਂਦਾ ਕਿ ਉਸਨੇ ਜਿਹੜਾ ਆ ਕਿਸ ਨੂੰ ਮਿਲਣਾ, ਕਿੱਥੇ ਜਾਣਾ ਅੰਦਰ, ਤੇ ਫੇਰ ਹੀ ਅੰਦਰ ਦਾਖਲ ਹੋਣ ਦਿੱਤਾ ਜਾਂਦਾ ਹੈ। ਇੱਥੋਂ ਤੱਕ ਕਿ ਜੇ ਸੁਰੱਖਿਆ ਦੀ ਗੱਲ ਕੀਤੀ ਜਾਵੇ, ਕੇਵਲ ਇਹ ਅੰਦਰ ਬਾਹਰ ਵਾਲੀਆਂ ਗੱਡੀਆਂ ਹੀ ਨਹੀਂ, ਇਸ ਦੇ ਨਾਲ ਨਾਲ ਕਰੀਬਨ ਐਸੇ ਵੱਡੀ ਗਿਣਤੀ ਦੇ ਵਿੱਚ ਕੁਝ ਵਿਦਿਆਰਥੀ ਨੇ ਜਿਨ੍ਹਾਂ ਨੂੰ ਪੁਆਇੰਟ ਆਊਟ ਵੀ ਕੀਤਾ ਗਿਆ ਹੈ ਕਿ ਉਹ ਵਿਦਿਆਰਥੀ ਜਿਹੜਾ ਆ ਸ਼ੋਰ ਸ਼ਰਾਬਾ ਕਰ ਸਕਦੇ ਨੇ, ਚੋਣਾਂ ਦੇ ਵਿੱਚ ਜਿਹੜਾ ਆ ਮਾਹੌਲ ਨੂੰ ਖਰਾਬ ਕਰ ਸਕਦੇ ਨੇ। ਇੱਥੋਂ ਹਰ ਗੱਡੀ ਨੂੰ ਜਿਹੜਾ ਚੈੱਕ ਕੀਤਾ ਜਾਂਦਾ, ਪੁੱਛਿਆ ਜਾਂਦਾ। ਉਹ ਦੇਖੋ, ਡਾਕੂਮੈਂਟੇਸ਼ਨ ਚੈੱਕ ਕੀਤੀ ਜਾ ਰਹੀ ਹੈ ਗੱਡੀ ਦੇ ਅੰਦਰ ਕਿ ਜਿਹੜਾ ਆ ਕੀ ਉਹ ਕੌਣ ਹੈ, ਡਾਕੂਮੈਂਟ ਚੈੱਕ ਕਰਾ ਰਿਹਾ, ਕੀ ਕਰਨ ਉਹ ਆਇਆ, ਹਰ ਇੱਕ ਨੂੰ ਪੁੱਛਿਆ ਰਿਹਾ। ਤੁਸੀਂ ਅੰਦਰ ਜਾ ਰਹੇ ਹੋ ਯੂਨੀਵਰਸਿਟੀ ਦੇ ਵਿੱਚ, ਕੀ ਪਰਪਸ ਹੈ?
हाँ जी, हाँ जी। कुछ नहीं, एडमिशन कराना है सी डी ओ वी से।
ਅੱਛਾ, ਐਡਮਿਸ਼ਨ ਕਰਾਉਣੀ ਹੈ।
हाँ।
ਸੋ ਬਿਲਕੁਲ ਇਹ ਦੇਖੋ, ਆਪਣੇ ਡਾਕੂਮੈਂਟ ਜਿਹੜੇ ਨੇ ਇੱਥੇ ਪੁਲਿਸ ਕਰਮੀ ਨੂੰ ਚੈੱਕ ਕਰਾ ਰਹੇ ਨੇ ਤੇ ਫੇਰ ਜਾ ਕੇ ਜਾਣੇ ਤਸੱਲੀ ਹੋਵੇਗੀ, ਫੇਰ ਜਾ ਕੇ ਇਹਨਾਂ ਨੂੰ ਇਹਨਾਂ ਨੂੰ ਇਜਾਜ਼ਤ ਦਿੱਤੀ ਜਾਵੇਗੀ। ਇੱਥੇ ਡਿੱਗੀ ਵੀ ਜਿਹੜੀ ਹੈ ਉਹ ਖੁਲਵਾਈ ਜਾ ਰਹੀ ਹੈ, ਚੈੱਕ ਕੀਤੀ ਜਾ ਰਹੀ ਹੈ, ਹਰ ਇੱਕ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ ਪੂਰੀ ਤਰ੍ਹਾਂ। ਜਿਹੜਾ ਹੈ ਇੱਥੇ ਮੁਸਤੈਦ ਨੇ ਪੁਲਿਸ ਜਿਹੜੇ ਕਰਮੀ। ਕਿਸ ਤਰੀਕੇ ਦੀ ਚੈਕਿੰਗ ਚੱਲ ਰਹੀ ਸਾਰੀ?
ਇਹਦੇ ਵਿੱਚ ਦੇਖਦੇ ਹਾਂ ਕੋਈ ਹਥਿਆਰ, ਡੰਡਾ, ਕੋਈ ਇਦਾਂ ਦੀ ਚੀਜ਼ ਹੋਵੇ ਜਿਹਦੇ ਨਾਲ ਕੋਈ ਹਾਨੀ ਹੋ ਸਕਦੀ ਹੈ।
ਹੂੰ ਹੂੰ
ਉਹ ਚੀਜ਼ਾਂ ਚੈੱਕ ਕਰਦੇ ਹਾਂ ਵੀ ਕੋਈ ਡੱਗੀ ਦੇ ਵਿੱਚ ਨਜਾਇਜ਼ ਐਸੀ ਕੋਈ ਚੀਜ਼ ਨਾ ਹੋਵੇ, ਜੈਸੇ ਡੰਡਾ ਨਿਕਾਲਾ, ਇਹ ਕਿਸੇ ਥਾਂ ਤੇ ਵੀ ਯੂਜ਼ ਹੋ ਸਕਦਾ, ਕੋਈ ਬੰਦਾ ਹੈਪਰ ਹੁੰਦਾ, ਕੁਝ ਵੀ ਆ।
ਹੂੰ ਜਿਵੇਂ ਹੁਣ ਇਹ ਡੰ ਹੂੰ ਹੂੰ
ਇਸ ਕਰਕੇ ਇਹ ਚੀਜ਼ਾਂ ਉਰੇ ਰੱਖ ਲਈਆਂ ਜਾਂਦੀਆਂ।
ਮਤਲਬ ਹਰ ਇੱਕ ਗੱਡੀ ਜਿਹੜੀ ਅੰਦਰ ਐਂਟਰ ਕਰ ਰਹੀ ਹੈ ਤੁਸੀਂ ਚੈੱਕ ਕਰ ਰਹੇ ਹੋ, ਤੇ ਹਰ ਜਿਹੜਾ ਆਊਟਰ ਨੰਬਰ ਨੂੰ ਜਾਂ ਚੰਡੀਗੜ੍ਹ ਦੇ ਲੋਕਲ ਨੰਬਰ ਨੂੰ ਚੈੱਕ ਕੀਤਾ ਜਾ
ਚੈੱਕ ਕਰਦੇ ਹਾਂ, ਚੈੱਕ ਕਰਦੇ ਹਾਂ। ਨਹੀਂ ਨਹੀਂ, ਉਹ ਇਹ ਜੋ ਯੂਨੀਵਰਸਿਟੀ ਦਾ ਸਟਾਫ ਆ, ਇਹਨਾਂ ਦੇ I card check ਕਰਦਾ। ਅਗਰ तो ਯੂਨੀਵਰਸਿਟੀ ਦਾ ਹੈ ਤਾਂ ਉਸਕੋ ਅਲਾਉ ਕਰਦੇ ਆ, ਜੋ ਆਊਟਸਾਈਡਰ ਆਤਾ ਉਨਕੋ ਇਹ ਵਾਪਸ ਭੇਜ ਦੇਤੇ।
ਵਾਪਸ ਭੇਜ ਦਿੰਦੇ ਨੇ। ਸੋ ਬਿਲਕੁਲ ਲਗਾਤਾਰ ਜਿਹੜਾ ਹੈ ਇੱਥੇ ਆਊਟਸਾਈਡਰਾਂ ਜਿਹੜਾ ਵਾਪਸ ਭੇਜਿਆ ਜਾ ਰਿਹਾ। ਕਿੰਨੇ ਕੁ ਅੱਜ ਜਿਹੜੇ ਗੱਡੀਆਂ ਇਸ ਤਰੀਕੇ ਦੇ ਵਾਪਸ ਭੇਜਿਆ ਗਏ ਅੰਦਾਜ਼ਨ
ਹੈ ਪੰਜ ਦਸ ਗੱਡੀਆਂ ਵਾਪਸ ਭੇਜੀਆਂ।
ਵਾਪਸ? ਸੋ ਲਗਾਤਾਰ ਇਸ ਤਰੀਕੇ ਨਾਲ ਜਿਹੜੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾਂਦੀ ਆ, ਜਿਸ ਤਰੀਕੇ ਨਾਲ ਜਿਹੜੀ ਪੰਜਾਬ ਪੁਲਿਸ ਯੂਨੀਵਰਸਿਟੀ ਦੇ ਜਿਹੜੇ ਪ੍ਰਸ਼ਾਸਨ ਨਾਲ ਮਿਲ ਕੇ, ਯੂਨੀਵਰਸਿਟੀ ਸਿਕਿਉਰਿਟੀ ਨਾਲ ਮਿਲ ਕੇ ਇਹ ਤਮਾਮ ਜਿਹੜੀ ਜਾਣਕਾਰੀ ਹਾਸਲ ਕਰਦੇ। ਦੇਖੋ, ਉਹ ਗੱਡੀ ਦੀ ਜਿਹੜੀ ਹੈ ਫੋਟੋ ਵੀ ਜਿਹੜੀ ਉਹ ਲਿੱਤੀ ਜਾ ਰਹੀ ਹੈ, ਕਿਉਂਕਿ ਉਸ ਤੇ ਜਿਹੜਾ ਆ ਉਹ ਸ਼ਖਸੀ ਜਾਂ ਉਸ ਗੱਡੀ ਨੂੰ ਦੁਬਾਰਾ ਫੇਰ ਜਿਹੜਾ ਆ ਅੰਦਰ ਐਂਟਰ ਨਾ ਹੋਣ ਦਿੱਤਾ ਜਾਵੇ। ਗੱਡੀ ਬਾਹਰ ਕੱਢ ਦਿੱਤੀ ਗਈ ਹੈ। ਇੱਥੋਂ ਹੀ ਜਿਹੜੀ ਆ ਪੂਰੀ ਤਰ੍ਹਾਂ ਉਹ ਚੈਕਿੰਗ ਕੀਤੀ ਜਾ ਰਹੀ ਆ, ਅੰਦਰ ਵੀ ਪੂਰੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ ਤੇ ਬਾਹਰ ਵੀ ਆ। ਹਾਲਾਂਕਿ ਡੀਐਸਡਬਲਿਊ ਦਾ ਕਹਿਣਾ ਹੈ ਕਿ ਜਲਦ ਜਿਹੜਾ ਆ ਸਾਡੇ ਵੱਲੋਂ ਜਿਹੜੇ ਆ ਕੈਮਰੇ ਵੀ ਇੰਸਟਾਲ ਕਰ ਦਿੱਤੇ ਜਾਣਗੇ। ਫਿਲਹਾਲ ਇਹ ਗੇਟ ਦੇ ਉੱਤੇ ਪਹਿਲਾਂ ਹੀ ਜਿਹੜੇ ਕੈਮਰੇ ਇੰਸਟਾਲ ਨੇ। ਹਰ ਇੱਕ ਵਿਅਕਤੀ ਆ, ਚਾਹੇ ਕੋਈ ਮਰਜ਼ੀ ਆ, ਚਾਹੇ ਕੋਈ ਆਪਣੇ ਆਪ ਨੂੰ ਜਿਹੜਾ ਮਰਜ਼ੀ ਕੁਝ ਦੱਸ ਰਿਹਾ, ਉਹਦਾ ਉਹਦੀ I card, ਉਹਦੀ ਜਿਹੜਾ ਆ ਸਾਰਾ ਕੁਝ ਜਿਹੜਾ ਡਾਟਾ ਉਹ ਚੈੱਕ ਕੀਤਾ ਜਾਂਦਾ ਤੇ ਤੇ ਫਿਰ ਜਿਹੜਾ ਆ ਉਹਨਾਂ ਨੂੰ ਐਂਟਰੀ ਜਿਹੜੀ ਉਹ ਕਰਾਈ ਜਾਂਦੀ ਹੈ। ਸੋ ਇਹ ਪੂਰੀ ਤਰ੍ਹਾਂ ਜ਼ਿੰਮੇਵਾਰੀ ਨਿਭਾਈ ਜਾ ਰਹੀ ਹੈ, ਕਿਉਂਕਿ ਨਹੀਂ ਚਾਹੁੰਦੇ ਜਿਹੜੀ ਚੰਡੀਗੜ੍ਹ ਪੁਲਿਸ ਆ ਤੇ ਜਿਹੜਾ ਆ ਯੂਨੀਵਰਸਿਟੀ ਦਾ ਸਟਾਫ ਆ, ਉਹ ਨਹੀਂ ਚਾਹੁੰਦਾ ਕਿ ਐਸਾ ਵਿਅਕਤੀ ਜਿਹੜਾ ਉਹ ਅੰਦਰ ਜਾ ਸਕੇ ਜਿਹਦੇ ਨਾਲ ਮਾਹੌਲ ਖਰਾਬ ਹੋਵੇ। ਤੁਸੀਂ ਯੂਨੀਵਰਸਿਟੀ ਦੇ ਸਟਾਫ ਹੋ, ਤੁਹਾਡੀ ਲਗਾਤਾਰ ਡਿਊਟੀ ਗੇਟ ਤੇ ਰਹਿੰਦੀ ਹੈ। ਕਿੰਨੇ ਦਿਨ ਤੋਂ ਇਸ ਤਰੀਕੇ ਨਾਲ ਜਿਹੜਾ ਸਿਕਿਉਰਿਟੀ ਚੱਲ ਰਹੀ ਹੈ?
ਇਹ ਜੀ ਪਿਛਲੇ ਮਹੀਨੇ ਤੋਂ ਕਈ ਦਿਨਾਂ ਤੋਂ ਵਧੀਆ ਪ੍ਰੋਪਰ ਤਰ੍ਹਾਂ ਚੈੱਕ ਕਰਕੇ ਲੰਘਾ ਰਹੇ ਹਾਂ ਅਸੀਂ। ਕਿਸੇ ਜੋ ਆਊਟਸਾਈਡਰਾਂ ਨੂੰ ਬਾਹਰ ਮੋੜ ਦਿੱਤਾ ਜਾਂਦਾ, ਕੋਈ ਵੀ ਚੈੱਕ ਕਰਕੇ ਪੂਰੀ ਪ੍ਰੋਪਰ ਤਰ੍ਹਾਂ ਜੀ ਕੰਮ ਵਧੀਆ ਚੱਲ ਰਿਹਾ।
ਹੂੰ ਸਾਰੇ ਗੇਟਾਂ ਦੇ ਇਸ ਤਰੀਕੇ ਨਾਲ ਇਸ
ਹਾਂ, ਸਾਰੇ ਇਸ ਤਰ੍ਹਾਂ ਸਾਰੇ ਪ੍ਰੋਪਰ ਇਸ ਤਰ੍ਹਾਂ ਹੀ ਹੈ ਜੀ।
ਪ੍ਰੋਪਰ ਚੈੱਕ ਕਰ ਰਹੇ ਹੋ?
ਹਾਂ, ਪ੍ਰੋਪਰ ਚੈੱਕ ਕਰ ਰਹੇ ਜੀ।
ਇਲੈਕਸ਼ਨਾਂ ਦੇ ਮੱਦੇਨਜ਼ਰ ਜ਼ਿਆਦਾ ਇਹਤਿਆਤ ਵਰਤੇ ਜਾ ਰਹੇ?
ਹਾਂ, ਇਲੈਕਸ਼ਨ ਨਹੀਂ, ਪਹਿਲਾਂ ਵੀ ਯੂਨੀਵਰਸਿਟੀ ਦੀ ਸਿਕਿਉਰਿਟੀ ਹੈ, ਇਹਤਿਆਤ ਤਾਂ ਵਰਤਦੀ ਰਹਿੰਦੇ ਜੀ। ਇਲੈਕਸ਼ਨਾਂ ਕਰਕੇ ਆਪਣਾ ਚੰਡੀਗੜ੍ਹ ਪੁਲਿਸ ਦਾ ਹੋ ਜਾਂਦਾ ਜੀ ਕੰਮ, ਬਾਅਦ ਦੇ ਵਿੱਚ ਉਹ ਸਾਰਾ ਚੈਕਿੰਗ ਚੱਲਦੀ ਰਹਿੰਦੀ ਹੈ।
ਹੂੰ ਮਨ ਉਹਨਾਂ ਨਾਲ ਸਹਿਯੋਗ ਤੇ ਚੱਲ ਰਿਹਾ ਸਰ।
ਹਾਂ, ਉਹਨਾਂ ਦੇ ਸਹਿਯੋਗ ਤੇ ਚੱਲਦਾ ਰਹਿੰਦਾ ਜੀ।
ਬਿਲਕੁਲ ਇਹ ਚੰਡੀਗੜ੍ਹ ਪੁਲਿਸ ਦੇ ਨਾਲ ਸਹਿਯੋਗ ਦੇ ਨਾਲ ਮਿਲ ਕੇ ਜਿਹੜੀ ਚੈਕਿੰਗ ਆ ਹਰ ਇੱਕ ਗੱਡੀ ਦੀ, ਹਰ ਇੱਕ ਜਗ੍ਹਾ ਤੇ ਜਿਹੜੀ ਇੱਥੇ ਚੈਕਿੰਗ ਕੀਤੀ ਜਾ ਰਹੀ ਹੈ, ਕੇਵਲ ਯੂਨੀਵਰਸਿਟੀ ਦੇ ਅੰਦਰ ਨਹੀਂ, ਬਾਹਰ ਵੀ। ਜਿਸ ਤਰੀਕੇ ਨਾਲ ਮੈਂ ਪਹਿਲਾਂ ਵੀ ਦੱਸਿਆ, ਕੁਝ ਐਸੇ ਵਿਦਿਆਰਥੀਆਂ ਨੂੰ ਪੁਆਇੰਟ ਆਊਟ ਕੀਤਾ ਗਿਆ ਹੈ ਜਿਹੜੇ ਮਾਹੌਲ ਖਰਾਬ ਕਰ ਸਕਦੇ ਨੇ ਤੇ ਆਪਣੇ ਬਾਹਰੋਂ ਕੋਈ ਸਾਥੀਆਂ ਨੂੰ ਬੁਲਾ ਸਕਦੇ ਨੇ। ਇਸੇ ਕਰਕੇ ਹਰ ਇੱਕ ਬਾਹਰਲੀ ਗੱਡੀ, ਹਰ ਇੱਕ ਬਾਹਰਲੇ ਵਿਅਕਤੀ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ। I card check ਕੀਤਾ ਜਾਂਦਾ। ਇਸ ਦੇ ਨਾਲ ਨਾਲ ਹੀ ਜਿਹੜਾ ਆ ਜਿਹੜੇ ਉਹ ਪੁਆਇੰਟ ਕੀਤੇ ਗਏ ਨੇ ਜਿਹੜੇ ਵਿਦਿਆਰਥੀ ਆ, ਉਹਨਾਂ ਤੇ ਵੀ ਨਜ਼ਰ ਰੱਖੀ ਜਾ ਰਹੀ ਹੈ ਚੰਡੀਗੜ੍ਹ ਪ੍ਰਸ਼ਾਸਨ, ਚੰਡੀਗੜ੍ਹ ਪੁਲਿਸ ਵੱਲੋਂ ਵੀ ਤੇ ਯੂਨੀਵਰਸਿਟੀ ਜਿਹੜੀ ਸਿਕਿਉਰਿਟੀ ਹੈ ਉਸ ਵੱਲੋਂ ਵੀ, ਯੂਨੀਵਰਸਿਟੀ ਦੇ ਪ੍ਰਸ਼ਾਸਨ ਵੱਲੋਂ ਵੀ, ਤਾਂ ਕਿ ਇਲੈਕਸ਼ਨਾਂ ਨੂੰ ਸੁਖਾਵੇਂ ਢੰਗ ਨਾਲ ਕੀਤਾ ਜਾ ਸਕੇ। ਸੋ ਸਥਿਤੀਆਂ ਨੇ ਪੰਜਾਬ ਯੂਨੀਵਰਸਿਟੀ ਦੀਆਂ, ਤਾਂ ਕਿ ਇਲੈਕਸ਼ਨ ਜਿਹੜੇ ਪੰਜ ਤਰੀਕ ਨੂੰ ਹੋਣ ਜਾ ਰਿਹਾ, ਪੰਜ ਸਤੰਬਰ ਨੂੰ, ਉਹ ਸਹੀ ਢੰਗ ਨਾਲ ਹੋ ਸਕਣ, ਜਿਸ ਕਰਕੇ ਹੀ ਸਾਰੇ ਇੰਤਜ਼ਾਮ ਨਜ਼ਰ ਆ ਰਹੇ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ। ਕੈਮਰਾਮੈਨ ਸਿਕੰਦਰ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Punjab university, Chandigarh.